ਲੋਕ ਸਭਾ ਦਾ ਚੋਣਾਂ ਦਾ ਬਿਗਲ ਵੱਜਣ ਵਾਲਾ, ਠਾਠਾਂ ਮਾਰਦਾ ਇਕੱਠ ਅੱਜ ਤੁਹਾਨੂੰ ਦੇਖਣ ਨੂੰ ਮਿਲਿਆ। ਕੀ ਲੱਗਦਾ, ਕੋਈ ਮਿਸਾਲ ਕਾਇਮ ਕਰ ਸਕਦਾ ਲੋਕ ਸਭਾ ਚੋਣਾਂ 'ਚ?
ਵੇਖੋ, ਗੁਰਦਾਸਪੁਰ ਵਾਲੇ ਕਰਦੇ ਤੇ ਲੇਟ ਹੁੰਦੇ, ਪਰ ਇਹ ਲੇਟ ਕੱਢ ਦਿੰਦੇ ਹੁੰਦੇ ਆ।
ਇਹਨੂੰ ਹੁਣ ਤੁਹਾਡੇ ਵੱਲੋਂ ਵੀ ਅੱਜ ਮੁਹੱਲਾ ਕਲੀਨਿਕਾਂ ਦੇ ਉਦਘਾਟਨ ਕੀਤੇ ਗਏ, ਕਿੰਨੇ ਪਿੰਡਾਂ ਦੇ ਹੋਏ ਆ, ਕੀ ਕੀ ਰਾਹਤ ਹੈ ਜਿਹੜੀ ਲੋਕਾਂ ਨੂੰ ਮਿਲ ਪਏਗੀ?
ਅੱਜ ਅਸੀਂ ਤਿੰਨ ਮੁਹੱਲਾ ਕਲੀਨਿਕ ਜਿਹੜੇ ਆ ਔਰ ਕੱਲੇ ਬੇਟ ਇਲਾਕੇ 'ਚ ਹੀ ਜਿਹੜੇ ਉਹ ਕੀਤੇ ਆ, ਬੇਰੀ ਪਿੰਡ 'ਚ, ਭੱਠੀਆਂ 'ਚ ਔਰ ਇਹ ਤੀਜਾ ਨੂਨਾ 'ਚ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ WORLD CRIME NEWS ਤੇ ਮੈਂ ਹਾਂ ਜਤਿੰਦਰ ਸੋਢੀ। ਅੱਜ ਵਿਧਾਨ ਸਭਾ ਹਲਕਾ ਕਾਦੀਆਂ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਉਦਘਾਟਨ ਕੀਤੇ ਗਏ ਆ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਵੱਲੋਂ। ਉੱਥੇ ਹੀ ਲੋਕਾਂ ਦੇ ਵਿੱਚ ਵੀ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ, ਲੋਕਾਂ ਦੇ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ, ਕਿਤੇ ਨਾ ਕਿਤੇ ਸੰਗਤਾਂ ਨੂੰ ਸੰਬੋਧਨ ਵੀ ਕਰਦੇ ਨਜ਼ਰੀ ਆਏ ਨੇ। ਗੱਲਬਾਤ ਆ ਜਿਹੜੀ ਕਰ ਲੈਂਦੇ ਆ, ਸੇਖਵਾਂ ਸਾਹਿਬ ਸਾਡੇ ਨਾਲ ਨੇ। ਸੇਖਵਾਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ WORLD CRIME NEWS ਤੇ।
ਧੰਨਵਾਦ ਜੀ, ਮਿਹਰਬਾਨੀ।
ਸੇਖਵਾਂ ਸਾਹਿਬ, ਦੇਖਿਆ ਗਿਆ ਜਿੱਥੇ ਉਦਘਾਟਨ ਕੀਤੇ ਗਏ ਤੁਹਾਡੇ ਵੱਲੋਂ ਆਪਣੇ ਹਲਕੇ ਦੇ ਵਿੱਚ, ਉੱਥੇ ਹੀ ਲੋਕ ਭਰਵਾਂ ਸਵਾਗਤ ਵੀ ਕਰਦੇ ਨਜ਼ਰ ਹੀ ਆਏ ਨੇ, ਭਾਰੀ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਿਆ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਇਹ ਇਲਾਕਾ ਜਿਹੜਾ ਵਾ ਬੇਟ ਦਾ ਇਲਾਕਾ, ਤਿੰਨ ਪੀੜ੍ਹੀਆਂ ਤੋਂ ਅਸੀਂ ਇਸ ਇਲਾਕੇ ਦੀ ਸੇਵਾ ਕਰ ਰਹੇ ਹਾਂ। ਮੇਰੇ ਸਵਰਗੀ ਦਾਦਾ ਜੀ ਜਥੇਦਾਰ ਉਜਾਗਰ ਸਿੰਘ ਸੇਖਵਾਂ ਨੇ ਇਸ ਇਲਾਕੇ ਦੀ ਨੁਮਾਇੰਦਗੀ ਕੀਤੀ, ਉਹਨਾਂ ਤੋਂ ਬਾਅਦ ਮੇਰੇ ਸਵਰਗੀ ਪਿਤਾ ਜੀ ਜਥੇਦਾਰ ਸੇਵਾ ਸਿੰਘ ਸੇਖਵਾਂ ਜੀ ਨੇ ਕੀਤੀ ਔਰ ਹੁਣ ਮੈਨੂੰ ਗੁਰੂ ਮਹਾਰਾਜ ਦੀ ਕਿਰਪਾ ਨਾਲ ਔਰ ਸੰਗਤ ਦੇ ਸਾਥ ਦੇ ਨਾਲ ਇਹ ਤੀਜੀ ਪੀੜ੍ਹੀ ਦੇ ਵਿੱਚ ਨੁਮਾਇੰਦਗੀ ਕਰਨ ਦਾ ਜਿਹੜਾ ਮੌਕਾ ਮਿਲਿਆ ਵਾ ਔਰ ਅਸੀਂ ਦਿਨ ਰਾਤ ਜਿਹੜੀ ਆ ਉਹ ਸੇਵਾ ਲੋਕਾਂ ਦੀ ਕਰ ਰਹੇ ਹਾਂ। ਔਰ ਸਰਕਾਰ ਦੀਆਂ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਪਾਲਿਸੀਆਂ ਨੇ, ਜਿਹੜੀ ਮਾਨ ਸਾਹਿਬ ਦੀ ਅਗਵਾਈ 'ਚ ਸਰਕਾਰ ਚੱਲ ਰਹੀ ਆ, ਉਹਦੇ ਤੋਂ ਲੋਕ ਜਿਹੜੇ ਆ ਬੜੇ ਸੰਤੁਸ਼ਟ ਨੇ ਔਰ ਇਸੇ ਕਰਕੇ ਹਾਂ ਪੱਕੀ ਹੰਗਾਰਾ ਜਿਹੜਾ ਵਾ ਉਹ ਸੰਗਤ ਤੋਂ ਮਿਲ ਰਿਹਾ।
ਦੇਖਿਆ ਗਿਆ ਕਿ ਲੋਕ ਸੰਬੋਧਨ ਕਰਦੇ ਆ, ਵੱਖ-ਵੱਖ ਬੁਲਾਰਿਆਂ ਨੇ ਕਿਹਾ ਤੁਹਾਡੇ ਪਿਤਾ ਜੀ ਦੀ ਵੱਡੀ ਦੇਣ ਰਹੀ ਇਲਾਕੇ ਨੂੰ, ਹੁਣ ਤੁਹਾਡੇ ਵੱਲੋਂ ਵੀ ਅੱਜ ਮੁਹੱਲਾ ਕਲੀਨਿਕਾਂ ਦੇ ਉਦਘਾਟਨ ਕੀਤੇ ਗਏ, ਕਿੰਨੇ ਪਿੰਡਾਂ ਦੇ ਹੋਏ ਆ, ਕੀ ਕੀ ਰਾਹਤ ਹੈ ਜਿਹੜੀ ਲੋਕਾਂ ਨੂੰ ਮਿਲ ਪਏਗੀ?
ਅੱਜ ਅਸੀਂ ਤਿੰਨ ਮੁਹੱਲਾ ਕਲੀਨਿਕ ਜਿਹੜੇ ਆ ਔਰ ਕੱਲੇ ਬੇਟ ਇਲਾਕੇ 'ਚ ਹੀ ਜਿਹੜੇ ਉਹ ਕੀਤੇ ਆ, ਬੇਰੀ ਪਿੰਡ 'ਚ, ਭੱਠੀਆਂ 'ਚ ਔਰ ਇਹ ਤੀਜਾ ਨੂਨਾ 'ਚ। ਔਰ ਪਿਛਲੇ ਦਿਨੀ ਅਸੀਂ ਦੋ ਪਹਿਲੋਂ ਖੋਲ੍ਹੇ ਸੀ, ਕਾਦੀਆਂ ਔਰ ਧਾਰੀਵਾਲ, ਔਰ ਚਾਰ ਮੁਹੱਲਾ ਕਲੀਨਿਕ ਜਿਹੜੇ ਉਹ ਪਹਿਲੋਂ ਚੱਲ ਰਹੇ ਆ, ਗੁੰਨੋਪੁਰ, ਆਪਣਾ ਨਾਨੋਵਾਲ ਜੀਂਦੜ, ਆਪਣਾ ਇੱਧਰ ਕਲਿਆਣਪੁਰ। ਇਹ ਕਲੀਨਿਕ ਜਿਹੜੇ ਆ, ਨੌ ਮੁਹੱਲਾ ਕਲੀਨਿਕ ਜਿਹੜੇ ਆ ਸਾਡੇ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਚੱਲ ਰਿਹਾ ਔਰ ਜਿਹਦੇ ਨਾਲ ਆਮ ਲੋਕਾਂ ਨੂੰ ਅੱਜ ਤੁਸੀਂ ਦੇਖਿਆ ਕਿ ਇੱਥੇ 90 ਦੀ OPD ਹੋ ਗਈ ਆ ਜੇ 3-4 ਦਿਨ ਪਹਿਲੋਂ ਤੋਂ ਇਹ ਸ਼ੁਰੂ ਹੋਇਆ, ਜੇ ਲੋਕਾਂ 'ਚ ਪੂਰੀ ਅਵੇਅਰਨੈਸ ਵੀ ਹੈ ਨਹੀਂ ਗੀ ਔਰ ਲਾਈਨਾਂ ਲੱਗ ਜਾਂਦੀਆਂ ਸਵੇਰ ਤੋਂ ਕਿ ਕਿੰਨੀ ਵੱਡੀ ਇਹਨਾਂ 10 ਪਿੰਡਾਂ ਦੇ ਵਿੱਚ ਜਿਹੜਾ ਵਾ ਡਿਸਪੈਂਸਰੀ ਤੱਕ ਨਹੀਂ ਸੀਗੀ। ਲੋਕਾਂ ਨੂੰ ਬੜਾ ਤੁਰ ਕੇ, ਕਿਉਂਕਿ ਗਰੀਬ ਲੋਕ ਆ, ਸਾਧਨ ਤੱਕ ਨਹੀਂ ਹੈਗੇ ਲੋਕਾਂ ਕੋਲ ਜਾਣ ਦੇ। ਸੋ ਇੱਥੇ ਇਹ ਲੋਕਾਂ ਦੇ ਲਈ ਜਿਹੜਾ ਵਾ ਇਹ ਮੁਹੱਲਾ ਕਲੀਨਿਕ ਜਿਹੜਾ ਇਹ ਵਰਦਾਨ ਸਿੱਧ ਹੋਇਆ।
ਲਾਸਟ ਸਵਾਲ, ਲੋਕ ਸਭਾ ਦਾ ਚੋਣਾਂ ਦਾ ਬਿਗਲ ਵੱਜਣ ਵਾਲਾ, ਠਾਠਾਂ ਮਾਰਦਾ ਇਕੱਠ ਅੱਜ ਤੁਹਾਨੂੰ ਦੇਖਣ ਨੂੰ ਮਿਲਿਆ, ਕੀ ਲੱਗਦਾ, ਕੋਈ ਮਿਸਾਲ ਕਾਇਮ ਕਰ ਸਕਦਾ ਲੋਕ ਸਭਾ ਚੋਣਾਂ 'ਚ?
ਵੇਖੋ, ਗੁਰਦਾਸਪੁਰ ਵਾਲੇ ਕਰਦੇ ਤੇ ਲੇਟ ਹੁੰਦੇ, ਪਰ ਇਹ ਲੇਟ ਕੱਢ ਦਿੰਦੇ ਹੁੰਦੇ ਆ। ਸੋ ਇੱਥੇ ਪਿਛਲੇ ਸਮੇਂ 'ਚ ਉਨੀ ਲੀਡ ਨਹੀਂ ਆਮ ਆਦਮੀ ਪਾਰਟੀ ਦੀ ਆ ਸਕੀ, ਪਰ ਇਸ ਵਾਰਾਂ ਜਿਸ ਤਰ੍ਹਾਂ ਦਾ ਹੰਗਾਰਾ ਮਿਲਿਆ ਵਾ, ਇਹ ਪਿਛਲੀ ਕਸਰ ਵੀ ਕੱਢ ਕੇ ਜਿਹੜਾ ਵਾ ਮੂਲ ਨੂੰ ਵਿਆਜ ਦੇ ਨਾਲ ਲਾ ਕੇ ਵਿਆਜ ਸਮੇਤ ਜਿਹੜਾ ਵਾ ਬੜੀ ਵੱਡੀ ਲੀਡ ਨਾਲ ਹਲਕਾ ਕਾਦੀਆਂ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਇੱਥੋਂ ਲੀਡ ਕਰਕੇ ਜਾਊ।
ਠੀਕ ਹੈ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਇਹ ਸਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ, ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਤੇ ਆਮ ਆਦਮੀ ਪਾਰਟੀ ਦੇ ਸੂਬਾ ਜਨਰਲ ਸਕੱਤਰ, ਜਿਨ੍ਹਾਂ ਨੇ ਦੱਸਿਆ ਕਿ ਅੱਜ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਤਿੰਨ ਆਮ ਆਦਮੀ ਪਾਰਟੀ ਦੇ ਕਲੀਨਿਕਾਂ ਦਾ ਉਦਘਾਟਨ ਕੀਤਾ ਗਿਆ। ਉੱਥੇ ਹੀ ਲੋਕਾਂ ਦੇ ਵਿੱਚ ਵੀ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ, ਲੋਕ ਭਰਵਾਂ ਸਵਾਗਤ ਕਰਦੇ ਨਜ਼ਰ ਆਏ। ਦੂਜੇ ਪਾਸੇ ਕਿਤੇ ਨਾ ਕਿਤੇ ਇਕੱਠ ਵੀ ਕਾਫੀ ਲੋਕਾਂ ਦਾ ਦੇਖਣ ਨੂੰ ਮਿਲਿਆ, ਜਿੱਥੇ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਆਉਣ ਵਾਲੀ ਲੋਕ ਸਭਾ ਚੋਣਾਂ ਦੇ ਵਿੱਚ ਇਹ ਲੋਕ ਮਿਸਾਲ ਕਾਇਮ ਕਰ ਸਕਦੇ ਨੇ, ਵੱਡੀ ਲੀਡ ਦੇ ਨਾਲ ਹਲਕਾ ਕਾਦੀਆਂ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਜਿਤਾਵਾਂਗੇ। ਹੁਣ ਤੱਕ ਦੇ ਲਈ ਇੰਨਾ ਹੀ। ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੇ ਸਹਿਯੋਗੀ ਕਮਲਜੀਤ ਦੇ ਨਾਲ ਮੈਂ ਜਤਿੰਦਰ ਸੋਢੀ, WORLD CRIME NEWS, ਵਿਧਾਨ ਸਭਾ ਹਲਕਾ ਕਾਦੀਆਂ, ਗੁਰਦਾਸਪੁਰ।